ਤੇ ਪੂਰੀ ਟੀਮ ਕਿੱਥੇ ਆਪਣੀ ਬੁਲਾਓ। ਗਏ ਸੀ, ਕਹਿੰਦੇ ਭਈ ਐਮ ਐਲ ਏ ਸਾਹਿਬ ਨੂੰ ਵੀ ਆਉਣਾ ਫੰਕਸ਼ਨ ਦੇ ਵਿੱਚ, ਪ੍ਰੋਗਰਾਮ ਦੇ ਵਿੱਚ। ਤੇ ਅੱਜ ਅਚਾਨਚੱਕ ਚੰਡੀਗੜ੍ਹ ਜਾਣਾ, ਉਹਨਾਂ ਕੋਲ ਕੋਈ ਮੀਟਿੰਗ ਸੀ ਇੱਦਾਂ ਦੀ, ਅਰਜੈਂਟ ਮੀਟਿੰਗ ਆ ਗਈ ਤੇ ਇਸ ਕਰਕੇ ਉਹ ਨਹੀਂ ਆ ਪਾਏ। ਤੇ ਉਹਦੇ ਲਈ ਮੈਂ ਤੁਹਾਡੇ ਤੋਂ ਸੌਰੀ ਮੰਗਦਾ ਕਿ ਉਹ ਨਹੀਂ ਆ ਪਾਏ। ਸੋ ਵੀਰ ਦਾ ਹੁਕਮ ਸੀ ਕਿ ਆਉਣਾ ਹੀ ਆਉਣਾ, ਤੇ ਕਹਿੰਦੇ ਜੇ ਉਹ ਨਹੀਂ ਆਇਆ ਫਿਰ ਤੂੰ ਆ ਜਾ, ਤੇ ਫਿਰ ਆਪਾਂ ਤਾਂ ਆ ਹੀ ਗਏ। ਤੇ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਮਹਾਮਾਈ ਆਪ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸਾਡੇ ਵੱਲੋਂ ਇਹੀ ਅਰਦਾਸ, ਇਹੀ ਬੇਨਤੀ। ਤੇ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਹੋਣ, ਸਾਰੇ ਹੱਸਦੇ ਰਹਿਣ, ਖੇਡਦੇ ਰਹਿਣ ਤੇ ਸਭ ਦੀ ਸਿਹਤ ਠੀਕ ਠਾਕ ਰਹੇ, ਬੱਚੇ ਵਧਣ ਫੁੱਲਣ, ਚੰਗੀ ਪੜ੍ਹਾਈ ਕਰਨ, ਚੰਗਾ ਨਾਮ ਰੋਸ਼ਨ ਕਰਨ ਤੇ ਸੰਗੀਤਕਾਰਾਂ ਦੀ ਪਾਰਟੀ ਦੇ ਵਿੱਚ ਬਰਕਤ ਰਹੇ, ਗਾਣੇ ਗਾਉਂਦੇ ਰਹਿਣ, ਢੋਲ ਵੱਜਦੇ ਰਹਿਣ। ਤੇ ਆਪ ਸਾਰਿਆਂ ਨੂੰ, ਮੁਹੱਲਾ ਨਿਵਾਸੀਆਂ ਨੂੰ ਮੁਬਾਰਕ, ਬਹੁਤ ਬਹੁਤ ਵਧਾਈ। Thank you very much. ਜੈ ਮਾਤਾ ਦੀ।
ਜੀ ਗੁਲਾਬ ਮਾਨ ਜੀ, ਅੱਜ ਇੱਥੇ ਪੂਜਾ ਦੇ, ਦੁਰਗਾ ਪੂਜਾ ਦੇ ਪਹੁੰਚੇ ਹੋ ਮਿਲਨ ਮਹਿਲ ਦੇ ਸਾਹਮਣੇ ਆ ਪੰਡਾਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਜੀ। ਬਹੁਤ ਅੱਛਾ ਲੱਗ ਰਿਹਾ ਜੀ।
ਠੀਕ ਹੈ।
ਬੜਾ ਅੱਛਾ ਪੰਡਾਲ ਹੈ, ਆ ਦੇਖੋ, ਬੜਾ ਅੱਛੀ, ਬਹੁਤ ਅੱਛੀ ਰੌਣਕ ਹੈ ਜੀ। ਤੇ ਮੁਬਾਰਕਬਾਦ ਹੈ ਇਹਨਾਂ ਨੂੰ, ਇਹਨਾਂ ਦੇ ਯੂਥ ਟੀਮ ਨੂੰ, ਇਹਨਾਂ ਦੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਪ੍ਰੋਗਰਾਮ ਦੀਆਂ ਤੇ ਮਹਾਮਾਈ ਇਹਨਾਂ ਤੇ ਕਿਰਪਾ ਬਣਾ ਕੇ ਰੱਖੇ।
Repeat, repeat.
ਜੈ ਮਾਤਾ ਦੀ ਜੀ ਸਾਰਿਆਂ ਨੂੰ। ਅੱਜ ਸਾਡੇ ਵਿੱਚ ਅੱਜ ਸਾਡੇ ਵਿੱਚ ਨਾਭੇ ਦੇ ਐਮਐਲਏ ਸ੍ਰੀ ਗੁਰਦੇਵ ਸਿੰਘ ਦੇਵਮਾਨ ਜੀ ਦੇ ਛੋਟੇ ਭਰਾ ਗੁਲਾਬ ਜੀ ਆਏ ਨੇ। ਉਹਨਾਂ ਨੇ ਵੀ ਆਣਾ ਸੀ ਤੇ ਬਟ ਉਹ ਕੋਈ ਮੀਟਿੰਗ ਹੋ ਕਰਕੇ ਉਹ ਨਹੀਂ ਆ ਪਾਏ, ਤੇ ਉਹਨਾਂ ਦੇ ਬਦਲੇ ਅੱਜ ਗੁਲਾਬ ਜੀ ਨੇ ਹਾਜ਼ਰੀ ਲਵਾੜਾ ਕੋਲ ਲਵਾਈ ਹੈ ਤੇ ਉਹਨਾਂ ਦਾ ਉਰੇ ਪਹੁੰਚਣ ਦਾ ਮੈਂ ਬਹੁਤ ਬਹੁਤ ਧੰਨਵਾਦ ਹਾਂ। ਤੇ ਉਹਨਾਂ ਨੇ ਮੈਨੂੰ ਇੱਕ ਬੇਨਤੀ ਕਰੀ ਹੈ, ਕਹਿੰਦੇ ਵੀ ਮੁੰਡਿਆਂ ਨੇ ਬੜਾ ਮਿਹਨਤ ਨਾਲ ਇਹ ਉਰੇ ਪ੍ਰੋਗਰਾਮ ਕਰਾਉਂਦੇ ਨੇ, ਵੀ ਜੋ ਵੀ ਵੀ ਜੋ ਵੀ ਸਾਡੇ ਕੋਲੋਂ ਕੁਝ ਘੱਟ ਵੱਧ ਦਾ ਕੁਝ ਹੁੰਦਾ ਪ੍ਰੋਗਰਾਮ ਦੇ ਵਿੱਚ, ਸਾਂਝੇ ਪ੍ਰੋਗਰਾਮ ਦੇ ਵਿੱਚ ਘਟ ਜਾਂਦੀ ਹੈ ਕੁਝ ਵੀ, ਵੀ ਸਾਨੂੰ ਦੱਸ ਦਿਓ, ਹਰ ਚੀਜ਼ ਦਾ ਅਸੀਂ ਬੰਦੋਬਸਤ ਕਰਾ ਕੇ ਦੇਵਾਂਗੇ। ਇਸ ਗੱਲ ਤੇ ਮੈਂ ਸਾਰਿਆਂ ਨੂੰ ਕਹਿੰਦਾ ਵੀ ਇੱਕ ਵਾਰੀ ਜ਼ੋਰ ਨਾਲ ਤਾੜੀਆਂ ਹੋ ਜਾਏ ਗੁਲਾਬ ਜੀ ਦੇ ਨਾਮ ਤੇ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ, ਛਠ ਪੂਜਾ ਦੇ ਵਿੱਚ ਆਏ ਹੋ?
ਅੱਜ ਸ਼ਹਿਰ ਦੇ ਵਿੱਚ ਅ, ਸਾਡੇ ਭਾਈਚਾਰੇ ਹੈਗੇ ਨੇ ਮੁੰਡੇ, ਸੱਤ ਸਾਲਾਂ ਤੋਂ ਨੌਵੀਂ ਨਰਾਤੇ ਜਿਹੜੇ ਚੱਲਦੇ ਨੇ, ਇਹਦੇ ਵਿੱਚ ਦੁਰਗਾ ਪੂਜਾ ਦਾ ਆਯੋਜਨ ਕਰਾਉਂਦੇ ਨੇ ਤੇ ਬੜੇ ਉਤਸ਼ਾਹ ਨਾਲ ਇਹ ਸੱਤ ਸਾਲਾਂ ਤੋਂ ਇਹ ਪ੍ਰੋਗਰਾਮ ਕਰਾ ਰਹੇ ਨੇ ਤੇ ਸੰਗਤ ਆਈ ਜਾ ਰਹੀ ਆ ਤੇ ਉਹਨਾਂ ਦੇ ਵਿੱਚ ਬੜਾ ਚਾਅ ਹੈ, ਲੰਗਰ ਪਾਣੀ ਦਾ ਅਰੇਂਜਮੈਂਟ ਕਰਿਆ ਵਾ, ਠੀਕ ਹੈ ਜੀ। ਤੇ ਇਹ ਜਿਹੜੇ ਮੁੰਡੇ ਨੇ ਸਾਰੇ ਛ- ਛਠ ਪੂਜਾ ਦਾ ਵੀ ਆਰਗੇਨਾਈਜ਼ ਕਰਾਉਂਦੇ ਨੇ ਇਹਦੇ ਵਿੱਚ।
ਤੇ ਸਾਰਿਆਂ ਨੂੰ, ਮੁੰਡਿਆਂ ਨੂੰ ਮੈਂ ਬੜਾ ਖੁਸ਼ ਹਾਂ ਵੀ ਮੁੰਡੇ ਆਪਣਾ ਟਾਈਮ ਕੱਢ ਕੇ, ਸਾਰੇ ਬੜੇ ਹੀ ਦਿਹਾੜੀ ਧੱਕੇ ਵਾਲੇ ਮੁੰਡੇ ਨੇ, ਮਿਹਨਤ ਕਰਕੇ ਆਪਣੇ ਦਸ ਮਨ ਕੱਢ ਕੇ ਇਹ ਸਾਰਾ ਆਯੋਜਨ ਕਰਾਉਂਦੇ ਨੇ ਤੇ ਮੈਂ ਚਾਹੁੰਦਾ ਵੀ ਸ਼ਹਿਰ ਦੇ ਲੋਕ ਵੀ ਇਹਨਾਂ ਦਾ ਸਹਿਯੋਗ ਦੇਣ।
ਕਿੰਨਾ ਇਕੱਠ ਪ੍ਰਧਾਨ ਜੀ ਹੋ ਜਾਂਦਾ ਵੈਸੇ?
ਉਹ ਇਕੱਠ ਹੋ ਹੀ ਜਾਂਦਾ ਬਹੁਤ, ਮਤਲਬ ਅਪਰੋਕਸੀਮੇਟ ਉਰੇ ਤਿੰਨ ਚਾਰ ਸੌ ਬੰਦਾ ਹੁੰਦਾ ਹੈ ਤੇ ਬਾਕੀ ਜਿਹੜੀ ਸ਼ੋਭਾ ਯਾਤਰਾ ਹੋਊਗੀ, ਉਹ ਵੀ ਬਹੁਤ ਧੂਮਧਾਮ ਨਾਲ ਜੇ ਕੱਢਦੇ ਨੇ।
ਕੀ ਇਹ ਛਠ ਪੂਜਾ ਕਿੰਨੇ ਦਿਨ ਮਨਾਉਂਦੇ ਨੇ ਜੀ ਇਹ?
ਇਹ ਦੁਰਗਾ ਪੂਜਾ ਹੈ ਜੀ, ਇਹ ਦੁਰਗਾ ਪੂਜਾ ਹੈ ਜੀ।
ਇਹ ਦੁਰਗਾ ਪੂਜਾ ਹੈ ਜੀ, ਛਠ ਪੂਜਾ।
ਇਹ ਨੌ ਤਾਂ ਜਿਹੜੇ ਨਰਾਤੇ ਵਾਲੇ ਹੁੰਦੇ ਨੇ, ਉਹ ਤਾਂ ਹੁੰਦੇ ਹੀ ਨੇ, ਤਾਂ ਉਦੋਂ ਦੋ ਦਿਨ ਐਕਸਟਰਾ ਹੋਰ ਚੱਲਦੀ ਹੈ ਇਹ, ਤੇ ਦੁਸਹਿਰੇ ਤੋਂ ਅਗਲੇ ਦਿਨ ਮਾਤਾ ਦਾ ਵਿਸਰਜਨ ਹੁੰਦਾ ਨਹਿਰ ਦੇ ਵਿੱਚ।
ਕੀ ਨਾਮ ਹੈ ਜੀ ਆਪ-
ਮੇਰਾ ਨਾਮ ਰਵੀ ਕੁਮਾਰ ਹੈ ਜੀ।
ਅਹ ਅੱਜ ਕੀ ਪ੍ਰੋਗਰਾਮ ਹੈ ਜੀ ਉਰੇ ਰੱਖਿਆ ਹੋਇਆ?
ਅੱਜ ਦੁਰਗਾ ਪੂਜਾ ਮਨਾਇਆ ਜਾ ਰਿਹਾ ਹੈ, ਸੱਤਵੀਂ ਮਨਾਈ ਜਾ ਰਹੀ ਹੈ। ਅੱਜ ਮਾਤਾ ਦੇ ਪੱਟ ਖੋਲੇ ਜਾਣਗੇ ਜੀ।
ਅੱਜ ਅੱਗੇ ਕੀ ਪ੍ਰੋਗਰਾਮ ਹੈ ਜੀ ਤੁਹਾਡਾ ਅੱਗੇ?
ਪ੍ਰੋਗਰਾਮ ਮਾਤਾ ਦੀ ਚੌਂਕੀ ਰਖਾ ਕੇ ਜੀ, ਜੋ ਵੀ ਮਾਤਾ ਦਾ ਪੂਜਾ ਪਾਠ ਜਿਵੇਂ ਵਿਧੀ ਵਿਧਾਨ ਨਾਲ ਹੁੰਦਾ ਜੀ, ਉਵੇਂ ਅਸੀਂ ਬਹੁਤ ਸ਼ਰਧਾ ਨਾਲ ਕਰ ਰਹੇ ਹਾਂ। ਇਹ ਤੇਰਾਂ ਦਿਨ ਦਾ ਪ੍ਰੋਗਰਾਮ ਹੁੰਦਾ ਜੀ ਸਾਡਾ।
ਕਿ
ਬਾਈ ਤਰੀਕ ਤੋਂ ਸਟਾਰਟ ਹੋ ਕੇ ਤਿੰਨ ਤਰੀਕ ਨੂੰ ਮਾਤਾ ਦਾ ਸ਼ੋਭਾ ਯਾਤਰਾ ਕੱਢ ਕੇ ਨਹਿਰ 'ਚ ਵਿਸਰਜਨ ਕੀਤਾ ਜਾਊਗਾ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਸੰਸਥਾ ਨੂੰ ਚਲਾਉਂਦੇ ਹੋਏ?
ਇਹ
ਸੱਤਵੀਂ ਵਾਰ ਹੈ।
ਇਹ ਸੱਤਵਾਂ ਚੱਲ ਰਿਹਾ,
ਸੱਤ ਸੱਤ ਸਾਲ ਹੋ ਗਏ ਜੀ।
ਸੱਤ ਸਾਲ ਲਗਾਤਾਰ ਚੱਲ ਰਿਹਾ ਸਾਡਾ, ਬੜੇ ਧੂਮਧਾਮ ਨਾਲ ਮਨਾਉਂਦੇ ਹਾਂ ਅਸੀਂ।
ਸੱਤ ਸਾਲ ਲਗਾਤਾਰ ਚੱਲ ਰਿਹਾ ਜੀ, ਅੱਗੇ ਵੀ ਅੱਗੇ ਵੀ ਚੱਲੂਗਾ। ਬਹੁਤ ਧੂਮਧਾਮ ਤਰੀਕੇ ਨਾਲ ਜੀ ਮਨਾ ਰਹੇ ਹਾਂ ਅਸੀਂ।
ਇਹ ਕਿਹੜੀ ਸੰਸਥਾ ਜਿਹੜੀ ਮਨਾ ਰਹੀ ਹੈ?
ਇਹ ਮਾਂ ਦੁਰਗਾ ਛਠ ਪੂਜਾ ਨੌਜਵਾਨ ਸਮਿਤੀ ਹੈ ਜੀ ਸਾਡੀ, ਜੋ ਅਸੀਂ ਬਹੁਤ ਜਲਦੀ ਰਜਿਸਟਰ ਹੀ ਕਰਾਵਾਂਗੇ ਕਰਾਵਾਂਗੇ।
ਕੀ ਕੀ ਪ੍ਰਬੰਧ ਕੀਤੇ ਗਏ ਨੇ ਸੰਗਤਾਂ ਲਈ?
ਸਾਡੇ ਦੁਆਰਾ ਹੀ ਪ੍ਰਬੰਧ ਹੀ ਮਾਤਾ ਦੇ ਪੂਜਾ ਦਾ ਹੀ ਜ਼ਿਆਦਾਤਰ ਉਹ ਹੈਗਾ ਜੀ। ਇਹ ਚੀਜ਼ਾਂ ਤਾਂ ਅਸੀਂ ਨੇ ਸੋਚਿਆ ਨਹੀਂ ਸੀ, ਲੰਗਰ ਲੰਗਰ ਫਿਰ ਵੀ ਹੋ ਰਿਹਾ ਜੀ, ਲੰਗਰ ਕਰ ਰਹੇ ਹਾਂ ਅਸੀਂ ਜੋ ਵੀ ਹੈਗਾ।
ਹੱਥ ਖੜੇ ਕਰਕੇ ਕੀ ਕਹਿਣਾ ਜੀ? ਹੋ ਅਸੀਂ ਉੱਠਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। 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 ਹੋ ਸਾਨੂੰ ਰੱਖ ਚਰਨਾਂ ਦੇ ਨੇੜੇ। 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 ਹੋ ਅਸੀਂ ਉੱਠਦੇ ਆਸਰੇ ਤੇਰੇ। ਅਸੀਂ ਉੱਠਦੇ, ਅਸੀਂ ਉੱਠਦੇ, ਅਸੀਂ ਉੱਠਦੇ, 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 ਉੱਠਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਉੱਠਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਉੱਠਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।